ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਰਾਜਪੁਰਾ ਦੇ ਵਿੱਚ ਕਿਸੇ ਵੀ ਸੰਸਥਾ ਦੀ ਚੋਣ ਹੋਵੇ, ਕਿਸੇ ਵੀ ਸੰਸਥਾ ਦੀ ਚੋਣ ਹੁੰਦੀ ਹੈ, ਉਸ ਸੰਸਥਾ ਦੀ ਚੋਣ ਦੇ ਉੱਪਰ ਰਾਜਪੁਰਾ ਦੀ ਰਾਜਨੀਤੀ ਵਿੱਚ ਰੁਚੀ ਰੱਖਣ ਵਾਲੀ ਨਜ਼ਰਾਂ ਟਿਕ ਜਾਂਦੀਆਂ ਨੇ, ਕਿਉਂਕਿ ਚਾਹੇ ਸਿੱਖਿਆ ਸੰਸਥਾ ਹੋਵੇ ਜਾਂ ਵਪਾਰਿਕ ਸੰਸਥਾ ਹੋਵੇ, ਇਹਦੇ ਵਿੱਚ ਸਿੱਧੇ ਤੌਰ ਤੇ ਤਾਂ ਚਾਹੇ ਸਰਕਾਰ ਹੋਵੇ ਜਾਂ ਵਿਰੋਧੀ ਧਿਰ ਦਾ ਨੇਤਾ ਹੋਵੇ ਜਾਂ ਵਿਰੋਧੀ ਪਾਰਟੀ ਹੋਵੇ, ਕਦੇ ਵੀ ਸਿੱਧੇ ਤੌਰ ਤੇ ਤਾਂ ਉਹਦਾ ਸਮਰਥਨ ਕਰਦੇ ਦੇਖੇ ਨਹੀਂ ਜਾਂਦੇ, ਜਿਹੜਾ ਵੀ ਉਹਨਾਂ ਚੇਤਾ ਆਉਂਦਾ। ਪਰ ਫਿਰ ਵੀ ਇਹ ਗੱਲ ਕਿਸੇ ਤੋਂ ਲੁਕੀ ਛਿਪੀ ਹੋਈ ਨਹੀਂ ਹੈ ਕਿ ਫਿਰ ਵੀ ਸੱਤਾਧਰ ਜਾਂ ਵਿਰੋਧੀ ਪਾਰਟੀਆਂ ਆਪਣੇ ਚਹੇਤੇ ਜਾਂ ਆਪਣੇ ਸਮਰਥਕ ਦੀ ਸਮਰਥਨ ਕੀਤੇ ਦੇਖੇ ਜਾ ਸਕਦੇ ਨੇ, ਕਿਉਂਕਿ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਜਿਸ ਵੀ ਵਿਅਕਤੀ ਦੇ ਕੋਲ ਸਰਕਾਰ ਦਾ ਆਸ਼ੀਰਵਾਦ ਹੁੰਦਾ, ਉਹਦਾ ਪਲੜਾ ਭਾਰੀ ਗਿਣਿਆ ਜਾਂਦਾ, ਉਹਦਾ ਪਲੜਾ ਭਾਰੀ ਸਮਝਿਆ ਜਾਂਦਾ ਹੈ। ਪਰ ਫਿਰ ਵੀ ਜਿਹੜੀ ਇਹ ਚੋਣ ਹੋ ਰਹੀ ਹੈ, ਜਿਹੜੀ ਹੁਣ ਚੋਣ ਹੋ ਰਹੀ ਹੈ New Grain Market Welfare Society ਦੀ, ਇਸ ਚੋਣ ਦੇ ਵਿੱਚ ਤਿੰਨ ਉਮੀਦਵਾਰ ਚੋਣ ਮੈਦਾਨ ਵਿੱਚ ਡਟੇ ਹੋਏ ਨੇ, ਡਟੇ ਹੋਏ ਨੇ। ਇਤਨਾ ਕਹਿ ਸਕਦਾ ਤਿਕੋਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਜੇ ਪਿਛਲੇ ਕੁਝ ਸਾਲਾਂ ਦੀ ਅਨਾਜ ਮੰਡੀ ਦੀ ਚੋਣ ਵੱਲ ਜੇ ਨਜ਼ਰ ਮਾਰੀ ਜਾਵੇ ਤਾਂ ਪਹਿਲੀ ਵਾਰ ਹੋਵੇਗਾ ਕਈ ਸਾਲਾਂ ਦੇ ਚੁਣਾਵੀ ਇਤਿਹਾਸ ਦੇ ਬਾਅਦ ਕਿ ਤਿੰਨ ਤਿੰਨ ਉਮੀਦਵਾਰ ਤਾਲ ਠੋਕ ਰਹੇ ਨੇ, ਤਿੰਨ ਤਿੰਨ ਉਮੀਦਵਾਰ ਜ਼ੋਰ ਅਜਮਾਇਸ਼ ਕਰ ਰਹੇ ਨੇ, ਕਿਉਂਕਿ ਤਿੰਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕੋਲ ਇਤਨਾ ਸਮਰਥਨ ਹੈ ਕਿ ਉਹ ਜਿੱਤ ਜਾਣਗੇ। ਅੱਜ 11 ਤੋਂ 1 ਵਜੇ ਤੱਕ ਨਾਮ ਵਾਪਸ ਲੈਣ ਦਾ ਸਮਾਂ ਸੀ, ਨਾਮ ਵਾਪਸ ਲੈਣ ਦਾ ਸਮਾਂ ਸੀ ਤਾਂ ਸ਼ਹਿਰ ਦੇ ਵਿੱਚ ਇਸ ਗੱਲ ਦੀਆਂ ਕਿਆਸਰਾਈਆਂ ਚੱਲ ਰਹੀਆਂ ਸਨ ਕਿ ਸ਼ਾਇਦ ਕੋਈ ਉਮੀਦਵਾਰ ਆਪਣਾ ਕਾਗਜ਼ ਵਾਪਸ ਲੈ ਲਵੇ, ਪਰ ਜਦੋਂ ਕਿਸੇ ਵੀ ਉਮੀਦਵਾਰ ਵੱਲੋਂ ਕਾਗਜ਼ ਵਾਪਸ ਨਹੀਂ ਲਿਆ ਗਿਆ ਤਾਂ ਤਿੰਨ ਦੇ ਤਿੰਨ ਉਮੀਦਵਾਰ ਚੋਣ ਮੈਦਾਨ 'ਚ ਡਟੇ ਹੋਏ ਦਿਖਾਈ ਦਿੱਤੇ। ਉਸ ਤੋਂ ਬਾਅਦ ਚੋਣ ਅਧਿਕਾਰੀ ਵੱਲੋਂ ਜਿਹੜੇ ਤਿੰਨ ਉਮੀਦਵਾਰ ਨੇ, ਉਹਨਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਗਏ। ਦੱਸਿਆ ਗਿਆ ਕਿ ਰਕੇਸ਼ ਕੁਮਾਰ ਕੁਕਰੇਜਾ ਨੂੰ ਸ਼ੇਰ, ਦਵਿੰਦਰ ਸਿੰਘ ਨੂੰ ਟਰੈਕਟਰ ਅਤੇ ਰੁਪਿੰਦਰ ਸਿੰਘ ਰੂਪੀ ਨੂੰ ਕੁਰਸੀ ਦਾ ਚੋਣ ਨਿਸ਼ਾਨ ਅਲਾਟ ਕੀਤਾ ਗਿਆ ਹੈ। ਦੋਸਤੋ, ਇਸ ਚੋਣ ਦੇ ਕਰਕੇ ਕਈ ਰਾਜਨੀਤਿਕ ਨੇਤਾ ਵੀ ਐਕਟਿਵ ਹੋ ਚੁੱਕੇ ਨੇ, ਕਿਉਂਕਿ ਇਸ ਅਨਾਜ ਮੰਡੀ ਦੀ ਚੋਣ ਬਾਰੇ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਅਨਾਜ ਮੰਡੀ ਦੇ ਵਿੱਚ ਜੇ ਕਿਸੇ ਵੀ ਨੂੰ ਰਾਜਪੁਰਾ ਦੀ ਰਾਜਨੀਤੀ ਬਾਰੇ ਚਰਚਾ ਕਰਨੀ ਹੈ ਜਾਂ ਕਿਹੜਾ ਮਜ਼ਬੂਤ ਹੈ, ਕਿਹੜਾ ਕਮਜ਼ੋਰ ਹੈ, ਉਹ ਅਨਾਜ ਮੰਡੀ ਤੋਂ ਪਤਾ ਕੀਤਾ ਜਾ ਸਕਦਾ ਹੈ।
ਰਾਜਪੁਰਾ ਦੀ ਜਿਹੜੀ ਅਨਾਜ ਮੰਡੀ ਹੈ, ਇੱਕ ਬਹੁਤ ਵੱਡੀ ਮੰਡੀ ਦੇ ਤੌਰ ਤੇ ਇਹਦਾ ਨਾਮ ਜਿਹੜਾ ਆਉਂਦਾ ਹੈ। ਇਸ ਲਈ ਚੋਣਾਂ ਦੇ ਰਿਜ਼ਲਟ ਵੱਲ ਵੀ ਕਾਫੀ ਨਜ਼ਰਾਂ ਟਿਕਣਾ ਆਮ ਗੱਲ ਹੈ। ਹੁਣ ਤਿੰਨੋਂ ਚੋਣ ਮੈਦਾਨ ਦੇ ਵਿੱਚ ਡਟੇ ਉਮੀਦਵਾਰਾਂ ਵੱਲੋਂ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ, ਪਰ ਇਹ ਤਾਂ ਹੁਣ 17 ਫਰਵਰੀ ਨੂੰ ਹੀ ਜਿਹੜਾ ਰਿਜ਼ਲਟ ਦੱਸੇਗਾ ਕਿ ਕੌਣ ਮੁਕੱਦਰ ਦਾ ਸਿਕੰਦਰ ਬਣਦਾ ਹੈ। ਦੱਸਿਆ ਜਾਂਦਾ ਹੈ ਕਿ ਵੈਲਫੇਅਰ ਸੁਸਾਇਟੀ ਦੀਆਂ 196 ਵੋਟਾਂ ਨੇ, 196 ਵੋਟਾਂ ਨੇ ਤੇ ਤਿੰਨ ਉਮੀਦਵਾਰ ਚੋਣ ਮੈਦਾਨ ਵਿੱਚ ਨੇ, ਤਾਂ ਜਿਹੜੇ ਵੋਟਰ ਨੇ ਉਹ ਵੀ ਲੱਗਦਾ ਹੈ ਕਿ ਸ਼ਸ਼ੋਪੰਜ ਵਿੱਚ ਹੋ ਸਕਦੇ ਨੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਬਾਅਦ ਪਹਿਲੀ ਵਾਰ ਹੈ ਕਿ ਇੱਕ ਦੋ ਨਹੀਂ, ਆਹਮੋ ਸਾਹਮਣੇ ਨਹੀਂ, ਤਿਕੋਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਤੇ ਤਿੰਨੋਂ ਉਮੀਦਵਾਰਾਂ ਦਾ ਆਪਣਾ ਇੱਕ ਟਰੈਕ ਰਿਕਾਰਡ ਹੈ ਤੇ ਤਿੰਨੋਂ ਉਮੀਦਵਾਰ ਇੱਕ ਤਰ੍ਹਾਂ ਦੇ ਨਾਲ ਵਧੀਆ ਛਵੀ ਵੀ ਰੱਖਦੇ ਨੇ। ਹੁਣ ਦੇਖਦੇ ਹਾਂ ਕਿ ਜਿਹੜੇ ਵੋਟਰਾਂ ਦੀ ਸਭ ਤੋਂ ਇੱਕ ਨੰਬਰ ਦੀ ਪਸੰਦ ਕੌਣ ਬਣਦਾ, ਇੱਕ ਨੰਬਰ ਤੇ ਕੌਣ ਰਹਿੰਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।